ਖਾਨਾਂ ਦੇ ਖਾਨ, ਬਾਲੀਵੁੱਡ ਦੇ ਬਾਬਾ ਬੋਹੜ ਵੀ ਕਹਿ ਸਕਦੇ ਹਾਂ, ਮੰਨੇ ਪਰਮੰਨੇ ਬਾਲੀਵੁੱਡ ਅਭਿਨੇਤਾ ਸਲਮਾਨ ਖਾਨ, ਕਿਤੇ ਨਾ ਕਿਤੇ ਪ੍ਰਸ਼ੰਸਕ ਅਜੇ ਵੀ ਸਲਮਾਨ ਖਾਨ ਦੇ ਵਿਆਹ ਦੀ ਉਡੀਕ ਕਰ ਰਹੇ ਹਨ। ਭਾਈਜਾਨ ਨੇ ਕਈ ਸੁੰਦਰੀਆਂ ਨਾਲ ਅਫੇਅਰ ਰਹੇ ਹਨ, ਉਹ ਵੀ ਵਿਆਹ ਦੇ ਪੜਾਅ ਤੱਕ ਨਹੀਂ ਪਹੁੰਚ ਸਕਿਆ। ਹੁਣ ਸਲਮਾਨ ਖਾਨ ਨੇ ਸਪਸ਼ਟ ਤੌਰ ਤੇ ਕਿਹਾ ਹੈ ਕਿ ਉਹਨਾਂ ਨੂੰ ਵਿਆਹ 'ਚ ਕੋਈ ਦਿਲਚਸਪੀ ਨਹੀਂ। ਫਿਰ ਵੀ ਮਸ਼ਹੂਰ ਹਸਤੀਆਂ ਸਲਮਾਨ ਖਾਨ ਦੇ ਵਿਆਹ ਦਾ ਜ਼ਿਕਰ ਕਰਦੀਆਂ ਰਹਿੰਦੀਆਂ ਨੇ ਅਤੇ ਹੁਣ ਮਸ਼ਹੂਰ ਅਦਾਕਾਰਾ ਰਾਖੀ ਸਾਵੰਤ ਨੇ ਸਲਮਾਨ ਖਾਨ ਲਈ ਇੱਕ ਕੁੜੀ ਲੱਭ ਲਈ ਹੈ। ਦੱਸ ਦਈਏ ਕਿ ਰਾਖੀ ਸਾਵੰਤ ਅਤੇ ਸਲਮਾਨ ਖਾਨ ਦੀ ਬਹੁਤ ਚੰਗੀ ਜਿਹੜੀ ਗੂੜ੍ਹੀ ਦੋਸਤੀ ਹੈ। ਦੋਵਾਂ ਨੇ ਬਿੱਗ ਬੌਸ ਦੇ ਲਈ ਕਈ ਸੀਜ਼ਨਾਂ 'ਚ ਇਕੱਠੇ ਕੰਮ ਕੀਤਾ। ਸਲਮਾਨ ਨੇ ਵੀ ਹਰ ਔਖੇ ਸਮੇਂ 'ਚ ਰਾਖੀ ਦੀ ਮਦਦ ਕੀਤੀ ਹੈ। ਅਜਿਹੇ 'ਚ ਰਾਖੀ ਸਲਮਾਨ ਨੂੰ ਆਪਣਾ ਭਰਾ ਮੰਨਦੀ ਹੈ ਤੇ ਹੁਣ ਅਦਾਕਾਰਾ ਨੇ ਆਪਣੇ ਭਰਾ ਦੀ ਇੱਕ ਲਾੜੀ ਲੱਭ ਲਈ ਹੈ। ਪਾਪਰਾਜੀ ਨਾਲ ਗੱਲਬਾਤ ਕਰਦੇ ਹੋਏ ਰਾਖੀ ਸਾਵੰਤ ਨੇ ਦੱਸਿਆ ਕਿ ਇੱਕ ਮਸ਼ਹੂਰ ਪਾਕਿਸਤਾਨੀ ਅਦਾਕਾਰਾ ਉਸਦੀ ਭਾਬੀ ਬਣ ਗਈ ਹੈ। ਹੁਣ ਉਹ ਪਾਕਿਸਤਾਨੀ ਅਦਾਕਾਰਾ ਕੌਣ ਹੈ, ਆਓ ਜਾਣਦੇ ਹਾਂ। ਰਾਖੀ ਭਾਈਜਾਨ ਦਾ ਵਿਆਹ ਕਿਸ ਨਾਲ ਕਰਵਾਉਣਾ ਚਾਹੁੰਦੀ ਹੈ ਤੇ ਕਿਸ ਨਾਲ ਉਹਨਾਂ ਦੀ ਜਿਹੜੀ ਜੋੜੀ ਆ ਉਹ ਬਣਾਉਣਾ ਚਾਹੁੰਦੀ ਹੈ। ਰਾਖੀ ਨੇ ਨਾਮ ਦਾ ਖੁਲਾਸਾ ਕਰਦੇ ਹੋਏ ਕਿਹਾ ਕਿ ਸਲਮਾਨ ਭਾਈ, ਮੈਂ ਆਪਣੀ ਭਾਬੀ ਹਾਨੀਆ ਨੂੰ ਚੁਣਿਆ ਹੈ। ਸਲਮਾਨ ਖਾਨ ਮੇਰਾ ਭਰਾ ਹੈ ਤੇ ਹਾਨੀਆ ਮੇਰੀ ਭਾਬੀ ਹੈ ਜੋ ਪਾਕਿਸਤਾਨ ਤੋਂ ਹੈ। ਹਾਨੀਆ ਨੂੰ ਬਾਲੀਵੁੱਡ ਹਾਲੀਆ ਬਾਲੀਵੁੱਡ ਆਉਣਾ ਚਾਹੁੰਦੀ ਹੈ। ਉਸ ਨਾਲ ਸਲਮਾਨ ਖਾਨ ਨਾਲ ਉਹ ਸਲਮਾਨ ਖਾਨ ਨਾਲ ਕੰਮ ਕਰਨਾ ਚਾਹੁੰਦੀ ਹੈ। ਹਾਨੀਆ ਮੇਰੀ ਭੈਣ ਤੇ ਮੈਨੂੰ ਬਹੁਤ ਪਿਆਰ ਕਰਦੀ ਹੈ ਤੇ ਮੈਂ ਵੀ ਉਸ ਨੂੰ ਬਹੁਤ ਪਿਆਰ ਕਰਦੀ ਹਾਂ। ਮੈਂ ਇੱਕ ਇੰਟਰਵਿਊ ਰਾਹੀਂ ਉਸ ਨਾਲ ਸੰਪਰਕ ਕੀਤਾ ਕਿ ਹਾਨੀਆ ਨੂੰ ਬਾਲੀਵੁੱਡ 'ਚ ਆਉਣਾ ਚਾਹੀਦਾ ਹੈ ਅਤੇ ਸਲਮਾਨ ਖਾਨ ਨਾਲ ਕੰਮ ਕਰਨਾ ਚਾਹੀਦਾ ਹੈ। ਇਸ ਤੋਂ ਬਾਅਦ ਰਾਖੀ ਨੇ ਪਾਕਿਸਤਾਨੀ ਅਦਾਕਾਰਾ ਨੂੰ ਖਾਸ ਸੁਨੇਹਾ ਦਿੰਦੇ ਹੋਏ ਕਿਹਾ ਕਿ ਹੁਣ ਉਹ ਦਿਨ ਦੂਰ ਨਹੀਂ ਜਦੋਂ ਸਲਮਾਨ ਖਾਨ ਨਾਲ ਹੈਰੋਇਨ ਬਣ ਕੇ ਆਓਗੇ ਅਤੇ ਮੈਂ ਸਲਮਾਨ ਖਾਨ ਨਾਲ ਗੱਲ ਕਰ ਰਹੀ ਹਾਂ। ਉਹ ਦੁਬਈ ਆਏ ਹਨ ਅਤੇ ਉਹਨਾਂ ਨੂੰ ਮਿਲਣ ਜਾ ਰਹੀ ਹਾਂ। ਮੈਂ ਉਸ ਨਾਲ ਤੁਹਾਡੇ ਬਾਰੇ ਗੱਲ ਕਰਾਂਗੀ। ਰਾਖੀ ਨੇ ਅੱਗੇ ਕਿਹਾ ਕਿ ਉਹ ਚਾਹੁੰਦੀ ਹੈ ਕਿ ਹਾਨੀਆ ਸਲਮਾਨ ਦੀ ਮੁੱਖ ਅਦਾਕਾਰਾ ਬਣੇ, ਜਿਵੇਂ ਬਜਰੰਗੀ ਭਾਈਜਾਨ ਭਾਰਤ ਪਾਕਿਸਤਾਨ ਤੇ ਸੀ, ਇਹ ਭਾਰਤ ਪਾਕਿਸਤਾਨ ਦੀ ਇੱਕ ਸੁੰਦਰ ਪ੍ਰੇਮ ਕਹਾਣੀ ਬਣ ਗਈ। ਸਲਮਾਨ ਭਾਈਜਾਨ ਹਿੰਦੁਸਤਾਨ ਤੋਂ ਅਤੇ ਮੇਰੀ ਭਾਬੀ ਪਾਕਿਸਤਾਨ ਤੋਂ ਹਨ। ਪਾਪ ਫਿਲਮਾਂ 'ਚ ਰਾਖੀ ਨੇ ਕਿਹਾ ਕਿ ਮੈਂ ਕਹਿੰਦੀ ਹਾਂ ਕਿ ਤੁਸੀਂ ਅਸਲ ਜ਼ਿੰਦਗੀ 'ਚ ਵੀ ਇਹ ਕਰ ਸਕਦੇ ਹੋ, ਕੋਈ ਸਮੱਸਿਆ ਹੈ? ਬਿਲਕੁਲ ਵੀ ਕੋਈ ਸਮੱਸਿਆ ਨਹੀਂ। ਸਲਮਾਨ ਭਾਈ, ਮੈਂ ਆਪਣੀ ਭਾਬੀ ਹਾਨੀਆ ਨੂੰ ਚੁਣਿਆ ਹੈ, ਹੁਣ ਤੁਸੀਂ ਸਿਰਫ ਹਾਨੀਆ ਨਾਲ ਹੀ ਵਿਆਹ ਕਰੋਗੇ। ਤਾਂ ਰਾਖੀ ਸਾਵੰਤ ਅੱਗੇ ਵੀ ਬਹੁਤ ਸਾਰੀਆਂ ਗੱਲਾਂ ਨੂੰ ਲੈ ਕੇ ਚਰਚਾ ਦੇ ਵਿੱਚ ਰਹਿੰਦੀ ਹੈ। ਜਦੋਂ ਵੀ ਕਦੇ ਸਲਮਾਨ ਖਾਨ ਦੇ ਨਾਲ ਕੋਈ ਵੀ ਕੋਈ ਸਲਮਾਨ ਖਾਨ ਨੂੰ ਜਦੋਂ ਕੋਈ ਧਮਕੀ ਆਉਂਦੀ ਹੈ ਤਾਂ ਵੀ ਰਾਖੀ ਸਾਵੰਤ ਮੂਹਰੇ ਹੋ ਕੇ ਬੋਲਦੀ ਹੈ, ਤਾਂ ਜਦੋਂ ਵੀ ਕੋਈ ਸਲਮਾਨ ਖਾਨ ਦੇ ਨਾਲ ਕੋਈ ਚੰਗੀ ਖਬਰ ਜੁੜੀ ਹੋਈ ਸਾਹਮਣੇ ਆਉਂਦੀ ਹੈ ਤਾਂ ਵੀ ਰਾਖੀ ਖਾ ਸਾਵੰਤ ਹੈ ਜਿਹੜੀ ਆਪਣਾ ਸਪਸ਼ਟੀਕਰਨ ਜ਼ਰੂਰ ਦਿੰਦੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਸਲਮਾਨ ਖਾਨ ਰਾਖੀ ਸਾਵੰਤ ਦੀ ਗੱਲ ਨੂੰ ਮੰਨ ਕੇ ਉਸ ਪਾਕਿਸਤਾਨੀ ਅਦਾਕਾਰਾ ਨਾਲ ਵਿਆਹ ਕਰਦੇ ਨੇ ਜਾਂ ਨਹੀਂ, ਕਿਉਂਕਿ ਸਲਮਾਨ ਖਾਨ ਨੇ ਵੀ ਬਹੁਤ ਸਾਰੀਆਂ ਅਦਾਕਾਰਾਂ ਨੂੰ ਅਦਾਕਾਰਾਂ ਦੇ ਨਾਲ ਅਫੇਅਰ ਕਰਕੇ ਛੱਡਿਆ, ਤਾਂ ਹੁਣ ਤੱਕ ਉਹਨਾਂ ਨੇ ਜਿਹੜਾ ਵਿਆਹ ਨਹੀਂ ਕਰਵਾਇਆ। ਬਹੁਤ ਹੀ ਲੋਕ ਅਜੇ ਤੱਕ ਵੀ ਜਿਹੜੀ ਚਰਚਾ ਕਰਦੇ ਰਹਿੰਦੇ ਨੇ ਕਿ ਸਲਮਾਨ ਖਾਨ ਕਦੋਂ ਵਿਆਹ ਕਰਵਾਉਣਗੇ। ਤਾਂ ਹੁਣ ਇਹ ਦੇਖਣਾ ਹੋਵੇਗਾ ਕਿ ਰਾਖੀ ਦੀ ਇਸ ਗੱਲ ਨੂੰ ਸਲਮਾਨ ਖਾਨ ਮੰਨ ਕੇ ਉਸ ਹਾਨੀਆ ਨਾਮ ਦੀ ਲੜਕੀ ਨਾਲ, ਅਭਿਨੇਤਰੀ ਨਾਲ ਸਲਮਾਨ ਖਾਨ ਵਿਆਹ ਕਰਨਗੇ ਜਾਂ ਨਹੀਂ। ਖਾਨਾਂ ਦੇ ਖਾਨ, ਬਾਲੀਵੁੱਡ ਦੇ ਬਾਬਾ ਬੋਹੜ ਵੀ ਕਹਿ ਸਕਦੇ ਹਾਂ, ਮੰਨੇ ਪਰਮੰਨੇ ਬਾਲੀਵੁੱਡ ਅਭਿਨੇਤਾ ਸਲਮਾਨ ਖਾਨ, ਕਿਤੇ ਨਾ ਕਿਤੇ ਪ੍ਰਸ਼ੰਸਕ ਅਜੇ ਵੀ ਸਲਮਾਨ ਖਾਨ ਦੇ ਵਿਆਹ ਦੀ ਉਡੀਕ ਕਰ ਰਹੇ ਹਨ। ਭਾਈਜਾਨ ਨੇ ਕਈ ਸੁੰਦਰੀਆਂ ਨਾਲ ਅਫੇਅਰ ਰਹੇ ਹਨ, ਉਹ ਵੀ ਵਿਆਹ ਦੇ ਪੜਾਅ ਤੱਕ ਨਹੀਂ ਪਹੁੰਚ ਸਕਿਆ। ਹੁਣ ਸਲਮਾਨ ਖਾਨ ਨੇ ਸਪਸ਼ਟ ਤੌਰ ਤੇ ਕਿਹਾ ਹੈ ਕਿ ਉਹਨਾਂ ਨੂੰ ਵਿਆਹ 'ਚ ਕੋਈ ਦਿਲਚਸਪੀ ਨਹੀਂ, ਫਿਰ ਵੀ ਮਸ਼ਹੂਰ ਹਸਤੀਆਂ ਸਲਮਾਨ ਖਾਨ ਦੇ ਵਿਆਹ ਦਾ ਜ਼ਿਕਰ ਕਰਦੀਆਂ ਰਹਿੰਦੀਆਂ ਨੇ। ਅਤੇ ਹੁਣ ਮਸ਼ਹੂਰ ਅਦਾਕਾਰਾ ਰਾਖੀ ਸਾਵੰਤ ਨੇ ਸਲਮਾਨ ਖਾਨ ਲਈ ਇੱਕ ਕੁੜੀ ਲੱਭ ਲਈ ਹੈ। ਦੱਸ ਦਈਏ ਕਿ ਰਾਖੀ ਸਾਵੰਤ ਅਤੇ ਸਲਮਾਨ ਖਾਨ ਦੀ ਬਹੁਤ ਚੰਗੀ ਜਿਹੜੀ ਗੂੜ੍ਹੀ ਦੋਸਤੀ ਹੈ। ਦੋਵਾਂ ਨੇ ਬਿੱਗ ਬੌਸ ਦੇ ਲਈ ਕਈ ਸੀਜ਼ਨਾਂ 'ਚ ਇਕੱਠੇ ਕੰਮ ਕੀਤਾ। ਸਲਮਾਨ ਨੇ ਵੀ ਹਰ ਔਖੇ ਸਮੇਂ 'ਚ ਰਾਖੀ ਦੀ ਮਦਦ ਕੀਤੀ ਹੈ। ਅਜਿਹੇ 'ਚ ਰਾਖੀ ਸਲਮਾਨ ਨੂੰ ਆਪਣਾ ਭਰਾ ਮੰਨਦੀ ਹੈ ਤੇ ਹੁਣ ਅਦਾਕਾਰਾ ਨੇ ਆਪਣੇ ਭਰਾ ਦੀ ਇੱਕ ਲਾੜੀ ਲੱਭ ਲਈ ਹੈ। ਪਾਪਰਾਜੀ ਨਾਲ ਗੱਲਬਾਤ ਕਰਦੇ ਹੋਏ ਰਾਖੀ ਸਾਵੰਤ ਨੇ ਦੱਸਿਆ ਕਿ ਇੱਕ ਮਸ਼ਹੂਰ ਪਾਕਿਸਤਾਨੀ ਅਦਾਕਾਰਾ ਉਸਦੀ ਭਾਬੀ ਬਣ ਗਈ ਹੈ। ਹੁਣ ਉਹ ਪਾਕਿਸਤਾਨੀ ਅਦਾਕਾਰਾ ਕੌਣ ਹੈ, ਆਓ ਜਾਣਦੇ ਹਾਂ। ਰਾਖੀ ਭਾਈਜਾਨ ਦਾ ਵਿਆਹ ਕਿਸ ਨਾਲ ਕਰਵਾਉਣਾ ਚਾਹੁੰਦੀ ਹੈ ਤੇ ਕਿਸ ਨਾਲ ਉਹਨਾਂ ਦੀ ਜਿਹੜੀ ਜੋੜੀ ਆ ਉਹ ਬਣਾਉਣਾ ਚਾਹੁੰਦੀ ਹੈ। ਰਾਖੀ ਨੇ ਨਾਮ ਦਾ ਖੁਲਾਸਾ ਕਰਦੇ ਹੋਏ ਕਿਹਾ ਕਿ ਸਲਮਾਨ ਭਾਈ, ਮੈਂ ਆਪਣੀ ਭਾਬੀ ਹਾਨੀਆ ਨੂੰ ਚੁਣਿਆ ਹੈ। ਸਲਮਾਨ ਖਾਨ ਮੇਰਾ ਭਰਾ ਹੈ ਤੇ ਹਾਨੀਆ ਮੇਰੀ ਭਾਬੀ ਹੈ ਜੋ ਪਾਕਿਸਤਾਨ ਤੋਂ ਹੈ। ਹਾਨੀਆ ਨੂੰ ਬਾਲੀਵੁੱਡ ਹਾਲੀਆ ਬਾਲੀਵੁੱਡ ਆਉਣਾ ਚਾਹੁੰਦੀ ਹੈ। ਉਸ ਨਾਲ ਸਲਮਾਨ ਖਾਨ ਨਾਲ ਉਹ ਸਲਮਾਨ ਖਾਨ ਨਾਲ ਕੰਮ ਕਰਨਾ ਚਾਹੁੰਦੀ ਹੈ। ਹਾਨੀਆ ਮੇਰੀ ਭੈਣ ਤੇ ਮੈਨੂੰ ਬਹੁਤ ਪਿਆਰ ਕਰਦੀ ਹੈ ਤੇ ਮੈਂ ਵੀ ਉਸ ਨੂੰ ਬਹੁਤ ਪਿਆਰ ਕਰਦੀ ਹਾਂ। ਮੈਂ ਇੱਕ ਇੰਟਰਵਿਊ ਰਾਹੀਂ ਉਸ ਨਾਲ ਸੰਪਰਕ ਕੀਤਾ ਕਿ ਹਾਨੀਆ ਨੂੰ ਬਾਲੀਵੁੱਡ 'ਚ ਆਉਣਾ ਚਾਹੀਦਾ ਹੈ ਅਤੇ ਸਲਮਾਨ ਖਾਨ ਨਾਲ ਕੰਮ ਕਰਨਾ ਚਾਹੀਦਾ ਹੈ। ਇਸ ਤੋਂ ਬਾਅਦ ਰਾਖੀ ਨੇ ਪਾਕਿਸਤਾਨੀ ਅਦਾਕਾਰਾ ਨੂੰ ਖਾਸ ਸੁਨੇਹਾ ਦਿੰਦੇ ਹੋਏ ਕਿਹਾ ਕਿ ਹੁਣ ਉਹ ਦਿਨ ਦੂਰ ਨਹੀਂ ਜਦੋਂ ਸਲਮਾਨ ਖਾਨ ਨਾਲ ਹੈਰੋਇਨ ਬਣ ਕੇ ਆਓਗੇ ਅਤੇ ਮੈਂ ਸਲਮਾਨ ਖਾਨ ਨਾਲ ਗੱਲ ਕਰ ਰਹੀ ਹਾਂ। ਉਹ ਦੁਬਈ ਆਏ ਹਨ ਅਤੇ ਉਹਨਾਂ ਨੂੰ ਮਿਲਣ ਜਾ ਰਹੀ ਹਾਂ। ਮੈਂ ਉਸ ਨਾਲ ਤੁਹਾਡੇ ਬਾਰੇ ਗੱਲ ਕਰਾਂਗੀ। ਰਾਖੀ ਨੇ ਅੱਗੇ ਕਿਹਾ ਕਿ ਉਹ ਚਾਹੁੰਦੀ ਹੈ ਕਿ ਹਾਨੀਆ ਸਲਮਾਨ ਦੀ ਮੁੱਖ ਅਦਾਕਾਰਾ ਬਣੇ, ਜਿਵੇਂ ਬਜਰੰਗੀ ਭਾਈਜਾਨ ਭਾਰਤ ਪਾਕਿਸਤਾਨ ਤੇ ਸੀ, ਇਹ ਭਾਰਤ ਪਾਕਿਸਤਾਨ ਦੀ ਇੱਕ ਸੁੰਦਰ ਪ੍ਰੇਮ ਕਹਾਣੀ ਬਣ ਗਈ। ਸਲਮਾਨ ਭਾਈਜਾਨ ਹਿੰਦੁਸਤਾਨ ਤੋਂ ਅਤੇ ਮੇਰੀ ਭਾਬੀ ਪਾਕਿਸਤਾਨ ਤੋਂ ਹਨ। ਪਾਪ ਫਿਲਮਾਂ 'ਚ ਰਾਖੀ ਨੇ ਕਿਹਾ ਕਿ ਮੈਂ ਕਹਿੰਦੀ ਹਾਂ ਕਿ ਤੁਸੀਂ ਅਸਲ ਜ਼ਿੰਦਗੀ 'ਚ ਵੀ ਇਹ ਕਰ ਸਕਦੇ ਹੋ, ਕੋਈ ਸਮੱਸਿਆ ਹੈ? ਬਿਲਕੁਲ ਵੀ ਕੋਈ ਸਮੱਸਿਆ ਨਹੀਂ। ਸਲਮਾਨ ਭਾਈ, ਮੈਂ ਆਪਣੀ ਭਾਬੀ ਹਾਨੀਆ ਨੂੰ ਚੁਣਿਆ ਹੈ, ਹੁਣ ਤੁਸੀਂ ਸਿਰਫ ਹਾਨੀਆ ਨਾਲ ਹੀ ਵਿਆਹ ਕਰੋਗੇ। ਤਾਂ ਰਾਖੀ ਸਾਵੰਤ ਅੱਗੇ ਵੀ ਬਹੁਤ ਸਾਰੀਆਂ ਗੱਲਾਂ ਨੂੰ ਲੈ ਕੇ ਚਰਚਾ ਦੇ ਵਿੱਚ ਰਹਿੰਦੀ ਹੈ। ਜਦੋਂ ਵੀ ਕਦੇ ਸਲਮਾਨ ਖਾਨ ਦੇ ਨਾਲ ਕੋਈ ਵੀ ਕੋਈ ਸਲਮਾਨ ਖਾਨ ਨੂੰ ਜਦੋਂ ਕੋਈ ਧਮਕੀ ਆਉਂਦੀ ਹੈ ਤਾਂ ਵੀ ਰਾਖੀ ਸਾਵੰਤ ਮੂਹਰੇ ਹੋ ਕੇ ਬੋਲਦੀ ਹੈ, ਤਾਂ ਜਦੋਂ ਵੀ ਕੋਈ ਸਲਮਾਨ ਖਾਨ ਦੇ ਨਾਲ ਕੋਈ ਚੰਗੀ ਖਬਰ ਜੁੜੀ ਹੋਈ ਸਾਹਮਣੇ ਆਉਂਦੀ ਹੈ ਤਾਂ ਵੀ ਰਾਖੀ ਖਾ ਸਾਵੰਤ ਹੈ ਜਿਹੜੀ ਆਪਣਾ ਸਪਸ਼ਟੀਕਰਨ ਜ਼ਰੂਰ ਦਿੰਦੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਸਲਮਾਨ ਖਾਨ ਰਾਖੀ ਸਾਵੰਤ ਦੀ ਗੱਲ ਨੂੰ ਮੰਨ ਕੇ ਉਸ ਪਾਕਿਸਤਾਨੀ ਅਦਾਕਾਰਾ ਨਾਲ ਵਿਆਹ ਕਰਦੇ ਨੇ ਜਾਂ ਨਹੀਂ, ਕਿਉਂਕਿ ਸਲਮਾਨ ਖਾਨ ਨੇ ਵੀ ਬਹੁਤ ਸਾਰੀਆਂ ਅਦਾਕਾਰਾਂ ਨੂੰ ਅਦਾਕਾਰਾਂ ਦੇ ਨਾਲ ਅਫੇਅਰ ਕਰਕੇ ਛੱਡਿਆ, ਤਾਂ ਹੁਣ ਤੱਕ ਉਹਨਾਂ ਨੇ ਜਿਹੜਾ ਵਿਆਹ ਨਹੀਂ ਕਰਵਾਇਆ। ਬਹੁਤ ਹੀ ਲੋਕ ਅਜੇ ਤੱਕ ਵੀ ਜਿਹੜੀ ਚਰਚਾ ਕਰਦੇ ਰਹਿੰਦੇ ਨੇ ਕਿ ਸਲਮਾਨ ਖਾਨ ਕਦੋਂ ਵਿਆਹ ਕਰਵਾਉਣਗੇ। ਤਾਂ ਹੁਣ ਇਹ ਦੇਖਣਾ ਹੋਵੇਗਾ ਕਿ ਰਾਖੀ ਦੀ ਇਸ ਗੱਲ ਨੂੰ ਸਲਮਾਨ ਖਾਨ ਮੰਨ ਕੇ ਉਸ ਹਾਨੀਆ ਨਾਮ ਦੀ ਲੜਕੀ ਨਾਲ, ਅਭਿਨੇਤਰੀ ਨਾਲ ਸਲਮਾਨ ਖਾਨ ਵਿਆਹ ਕਰਨਗੇ ਜਾਂ ਨਹੀਂ।